ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਆ ਤੁਹਾਡਾ ਆਪਣੇ YouTube channel Jaspreet Maan vlong ਤੇ। ਚੈਨਲ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੋ ਗੱਲ ਕਰਦੇ ਹਾਂ ਜੀ ਆਪਾਂ ਇੱਕ ਗੇਮ ਦੀ, ਜੋ ਕਿ ਆਪਾਂ ਨੂੰ ਸਭ ਖੇਡਦੇ ਹਾਂ ਤੇ ਆਪਾਂ ਨੂੰ ਸਭ ਪਤਾ ਹੀ ਹੈ, ਜੋ ਗੇਮ ਹੈ ਸਬਵੇ ਸਰਫਰੇ ਗੇਮ ਹੈ ਤੇ ਇਹ ਇੱਕ ਅਸਲ ਜ਼ਿੰਦਗੀ ਤੇ ਬਣੀ ਹੋਈ ਹੈ। ਇਹ ਗੱਲ ਹੈ ਜੀ 1956 ਦੀ, ਜਦੋਂ ਇੱਕ ਬੱਚਾ ਜਿਸ ਦਾ ਨਾਮ ਸੀ ਜੈਕ, ਉਹ ਦੀਵਾਰਾਂ ਦੇ ਉੱਪਰ ਪੇਂਟ ਕਰ ਰਿਹਾ ਹੁੰਦਾ ਤੇ ਪੇਂਟ ਕਰ ਰਿਹਾ ਹੁੰਦਾ ਤਾਂ ਜਦੋਂ ਉਸ ਨੂੰ ਇੱਕ ਪੁਲਿਸ ਵਾਲਾ ਦੇਖ ਲੈਂਦਾ ਹੈ ਤਾਂ ਉਹ ਉਸ ਮਗਰ ਭੱਜ ਪੈਂਦਾ ਹੈ। ਜੋ ਬੱਚਾ ਜੈਕ, ਉਸ ਦੇ ਮਗਰ ਪੁਲਿਸ ਵਾਲਾ ਭੱਜ ਪੈਂਦਾ ਹੈ ਤੇ ਜਿਹੜਾ ਜੈਕ ਹੁੰਦਾ ਬੱਚਾ ਜਿਹੜਾ, ਉਹ ਡਰਦਾ ਮੂਹਰੇ ਭੱਜ ਪੈਂਦਾ ਉਸ ਤੋਂ ਕਿ ਇਹ ਕਿਡਨੈਪਰ ਹੈ, ਕਿ ਇਹ ਮੈਨੂੰ ਚੱਕ ਕੇ ਲੈ ਜਾਊਗਾ। ਉਹ ਇਸ ਡਰ ਦੇ ਮਾਰਾ ਜਿਹੜਾ ਬੱਚਾ ਉਹ ਭੱਜ ਜਾਂਦਾ ਹੈ ਤੇ ਅੱਗੋਂ ਇੱਕ ਟ੍ਰੇਨ ਆਉਂਦੀ ਹੈ ਜਿਹੜੀ ਕਿ ਉਸ ਦੇ ਵਿੱਚ ਵੱਜਦੀ ਆ ਕੇ ਤੇ ਉਹ ਮਰ ਜਾਂਦਾ। ਤੇ ਅਫਸੋਸ ਦੀ ਗੱਲ ਇਹ ਹੈ ਕਿ ਇਹ ਉਸ ਦੇ ਪਿਤਾ ਨੇ ਉਸ ਦੀ ਯਾਦ ਦੇ ਵਿੱਚ ਇਹ ਗੇਮ, ਜੋ ਕਿ ਸਬਵੇ ਸਰਫਰੇ ਗੇਮ ਹੈ, ਇਹ ਉਸ ਦੇ ਪਿਤਾ ਨੇ ਉਸ ਦੀ ਯਾਦ ਦੇ ਵਿੱਚ ਬਣਾਈ ਹੈ ਤੇ ਇਸ ਦਾ ਕਰੈਕਟਰ ਵੀ ਜੈਕ ਹੀ ਰੱਖਿਆ ਹੋਇਆ ਨਾਮ। ਤੇ ਅਗਰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ ਜੋ।